ਲਓ ਜੀ, ਅੱਜ ਸਾਡੇ ਵੀਰ ਭਰਾ ਆਂਹਦੇ ਸੀ ਕਿ ਦੁਨੀਆ ਦਾ ਬੈਸਟ ਜੂਸ ਪੀਣਾ ਵਾ, ਤੇ ਮੈਂ ਕਿਹਾ ਆਓ ਤੁਹਾਨੂੰ ਲੈ ਜਾਈਏ ਫਿਰ ਫਰੂਟ ਐਂਡ ਜੂਸ ਵਾਲਿਆਂ ਕੋਲ, ਰਤਨ ਸਿੰਘ ਚੌਂਕ 'ਚ। ਆਹ ਪਹੁੰਚ ਗਏ ਜੀ ਅਸੀਂ ਫਰੂਟ ਐਂਡ ਜੂਸ ਵਾਲਿਆਂ ਕੋਲ, ਰਤਨ ਸਿੰਘ ਚੌਂਕ ਦੇ ਵਿੱਚ ਇਹਨਾਂ ਦੀ ਦੁਕਾਨ ਆ। ਆ ਜਾਓ ਫਿਰ।
ਕੀ ਹਾਲ ਆ? ਕਾਇਮ ਆ? ਆ ਜੇ ਉਹ ਬੰਦਾ, ਮਿਲੋ ਇਹਨੂੰ। ਮੁੰਡੇ ਨੇ ਪਾਏ ਜੇ ਬਾਬੇ ਦੇ ਫੇਵਰੇਟ ਕੇਲੇ। ਆ ਜਿਹੜਾ ਚਾਚਾ, ਚਾਚਾ ਵਾਓ। ਲਓ ਜੀ, ਇਹਨਾਂ ਦੀ ਹੋਣ ਲੱਗੀ ਹੁਣ ਕਟਾਈ ਕੇਲਿਆਂ ਦੀ। ਛਿੱਤਰ ਕੁੱਟ ਹੋਣ ਲੱਗੀ ਇਹਨਾਂ ਦੀ। ਆ ਗਿਆ ਡਰੈਗਨ ਫਰੂਟ ਤੇ ਕੇਲੇ ਕ੍ਰਸ਼ ਹੋ ਗਏ ਆ। ਫਰੂਟ ਚੈੱਕ ਕਰ ਸਕਦੇ ਤੁਸੀਂ, ਸਾਰਾ ਫਰੈਸ਼ ਆ।
ਠੀਕ ਆ, ਡਰੈਗਨ ਓਕੇ।
ਆ ਵੀ ਚਾਚਾ ਡਰੈਗਨ ਪੈਣ ਲੱਗਾ ਜੀ।
ਨਾ ਵੱਟ ਕੱਢ ਦੇ ਗੁਰੂ ਦੀ। ਠੀਕ ਆ।
ਆ ਵੀ ਆ ਰਹੀ ਡਰੈਗਨ ਦੀ ਕਟਾਈ। ਲਓ ਜੀ, ਆ ਸੇਬ ਦੇ ਕੱਪੜੇ ਲਾਹ ਤੇ ਸ਼ਾਹ ਹੋਣਾਂ ਨੇ। ਇਹ ਪਏਗਾ ਨਾ ਜੂਸ ਦੇ ਵਿੱਚ। ਆਹ ਕਟਾਈ ਕਰਨ ਦਾ ਤਰੀਕਾ ਵੇਖੋ, ਤਰੀਕਾ ਵੇਖੋ, ਤਰੀਕਾ। ਇਹਦਾ ਕਤਰਾ ਨਹੀਂ ਰਹਿਣ ਦੇਣਾ। ਚਾਚਾ ਸਪੈਸ਼ਲ ਵੇਖਣ ਆਇਆ ਉਹ ਤੋਂ ਉੱਠ ਕੇ ਅਜਨਾਲੇ ਤੋਂ। ਆ ਸਾਰੇ ਬੰਦੇ ਵੱਖ-ਵੱਖ ਸ਼ਹਿਰਾਂ ਤੋਂ ਆਏ ਜੂਸ ਪੀਣ। ਆਹ ਜੀ, ਕਟਾਈ ਚੈੱਕ ਕਰ ਸਕਦੇ ਤੁਸੀਂ ਕਿੱਦਾਂ ਕਰੀਦੀ ਸੇਬ ਦੀ। ਓਏ ਲੈ ਵੀ ਲੈ, ਆਹ ਤੇ ਨਾ ਗੱਲ। ਇਹ ਸਾਰਾ ਸਮਾਨ ਜੂਸ ਚ ਪੈਣਾ। ਆ ਗਿਆ ਜੇ ਲਾਲਮ ਲਾਲ ਸੇਬ, ਇੱਕ ਹੋਰ ਲੱਗਾ ਜੇ ਪੈਣ। ਆ ਵੀਰ ਨੇ ਕੱਟ ਲਿਆ ਸੇਬ, ਉਧਰ ਛਿੱਲਿਆ ਜਾਣ ਡਿਆ ਪਪੀਤਾ, ਇਹ ਵੀ ਵਿੱਚੇ ਪਏਗਾ। ਆ ਕੀ ਆ ਗਿਆ ਵੀਰ? ਹੈਂ? ਅਨਾਰ ਦਾ ਪੈਕਟ। ਲਓ ਜੀ, ਭਰ ਭਰ ਕੇ ਪੈਣਾ ਜੀ। ਆ ਸਾਰੇ ਵੀਰ ਬੇਤਾਬ ਹੋਏ ਬੈਠੇ। ਓ ਲੈ, ਆਹ ਤੇ ਹੋਈ ਨਾ ਜੂਸ ਵਾਲੀ ਗੱਲ। ਆਹ ਤੇ ਹੈ ਨਜ਼ਾਰਾ। ਤੁਸੀਂ ਵੇਖ ਸਕਦੇ ਨਿਰਾ ਫਰੂਟ ਓਰੀਜਨਲ। ਆਹ ਬੰਦੇ ਦੀ ਤੁਸੀਂ ਸ਼ਕਲ ਵੇਖ ਲਓ, ਇਹਦੇ ਕੋਲ ਹੀ ਆਉਣਾ।
ਲਓ ਜੀ, ਵੇਖ ਲਓ, ਚੈੱਕ ਕਰ ਸਕਦੇ ਤੁਸੀਂ। ਇਹ ਚੱਲਿਆ ਜੇ ਜੂਸ ਦੇ ਵਿੱਚ ਸਮਾਨ। ਅੱਜ ਕਿਲੋ ਅਨਾਰ ਪੈ ਚੱਲਾ ਵਿੱਚ ਅਨਾਰ। ਆਹ ਵੇਖ ਲਓ, ਮਖੌਲ ਕਰਦੇ ਬੰਦੇ। ਇੱਧਰ ਵੀ ਖੜੇ ਤਿੰਨ ਚਾਰ। ਆ ਲੱਗਾ ਇਹਨੂੰ ਫੈਂਟਾ ਵੱਜਣ। ਮੈਂ ਕਿਹਾ ਪੀਓਗੇ ਜੂਸ ਤੇ ਯਾਦ ਕਰੋਗੇ। ਬਚੇ ਖੁਚੇ ਵੀ ਅਨਾਰ ਪਾ ਤੇ ਜੇ ਉਹਨੇ, ਉਹਨੂੰ ਵੀ ਇਹਨੇ ਕੁਆਂਟੀਟੀ ਜੀ ਘੱਟ ਲੱਗੀ, ਉਹਨੇ ਹੋਰ ਪਾ ਤੇ ਜੇ। ਅੰਬ ਵੀ ਆ ਗਿਆ ਜੀ, ਲੈ। ਆ ਨਿੰਬੂ ਵੀ ਪਾਤਾ ਜੀ, ਚੈੱਕ ਕਰੋ। ਆ ਆ ਗਿਆ ਜੀ ਅੰਬ, ਫਰੈਸ਼ ਮੈਂਗੋ। ਆ ਗਿਆ ਮੈਂਗੋ। ਲਓ ਜੀ, ਮੈਂਗੋ ਆ ਗਿਆ ਜੀ। ਹੋਰ ਮੈਂਗੋ ਆ ਗਿਆ ਜੀ, ਦੋ ਮੈਂਗੋ ਪੈਣੇ ਜੀ ਵਿੱਚ। ਇਹ ਅਜੇ ਬਣ ਕੇ ਰੈਡੀ ਨਹੀਂ ਜੇ ਹੋਇਆ, ਅਜੇ ਬੜਾ ਕੁਛ ਪੈਣਾ ਜੀ, ਹੋਰ ਚੁਕੰਦਰ ਪੈਣੀ ਜੀ ਵਿੱਚ। ਮਸਾਲਾ ਵੀਰ, ਚਾਟ ਮਸਾਲਾ। ਓ ਬੱਲੇ, ਮੈਂ ਨਾ ਧੱਕ ਪਾ ਦੇਣੀ ਜੂਸ ਵਾਲੀ। ਫੇਰ ਮਾਰਾਂਗੇ ਫੈਂਟਾ। ਆ ਗਿਆ ਜੀ ਪੁਦੀਨਾ। ਆ ਗਈ ਚੁਕੰਦਰ, ਜਿਹਨੂੰ ਬੀਟਰੂਟ ਆਂਹਦੇ। ਪਰ ਤੁਹਾਡੀ ਮਰਜ਼ੀ ਆ, ਪਾਉਣੀ ਨਹੀਂ ਪਾਉਣੀ। ਉਹਨੇ ਜੂਸ ਥੋੜ੍ਹਾ ਜਿਹਾ ਸਾਈਡ ਤੇ ਰੱਖ ਲਿਆ ਕੱਢ ਕੇ, ਇਹ 'ਚ ਕੱਢ ਕੇ ਜੂਸ ਤੇ ਫਿਰ ਪਾਏਗਾ। ਆ ਰਹੇ ਮਸੰਮੀਆਂ ਦੇ ਸੰਤਰੇ, ਪਪੀਤਾ। ਹੋਰ ਸੰਤਰਾ। ਬੱਤੀ ਚਲ ਗਈ ਆ।
ਆ ਵੱਜਣ ਡਿਆ ਜੇ ਫੈਂਟਾ।
ਕੇਕ ਕੱਟ ਦਈਏ ਫਿਰ? ਅੱਜ ਪਾਰਟੀ ਹੁੰਦੀ ਨਾ, ਜਨਮ ਦਿਨ ਦੀ, ਕੇਕ ਲੈ ਲਈਏ। ਕੇਕ ਵੀ ਕੱਟ ਦਈਏ ਫਿਰ।
ਨਹੀਂ, ਰਹਿਣ ਦੇ।
ਆਊਗਾ, ਟੈਨਸ਼ਨ ਕਿਉਂ ਲੈਂਦਾ?
ਲਾਗੇ ਹੀ ਉੱਥੋਂ ਲੈ ਲੈਂਦੇ ਆ।
ਉਹ ਨਹੀਂ, ਮੰਨੀ ਨਾ।
ਉਹ ਨਹੀਂ, ਅਸੀਂ ਕੱਟਣਾ ਹੀ ਯਾਰ। ਫੜ ਵੀਰ ਮੇਰਿਆ, ਤੇਰਾ ਨਿਆਣਾ ਨੇ ਨਿਆਉ ਨਿਆਉ ਕਰਨ ਡਿਆ। ਉਹ ਖਲੋਇਆ ਹੈ ਨਾ ਵੀ।
ਉਹ ਕਿੱਦਾਂ ਜੂਸ ਮਿੱਤਰੋ, ਓਕੇ ਆ? ਸਵਾਦ ਆ? ਮਜ਼ਾ ਆਇਆ ਕਿ ਨਹੀਂ? ਆ ਭਾਜੀ ਹੁਣਾਂ ਨੂੰ ਪੁੱਛਦੇ ਆ। ਉਸਤਾਦ ਜੀ, ਕਿੱਦਾਂ ਦਾ ਲੱਗਾ ਜੂਸ? ਓਕੇ ਆ? ਓ ਜਿੰਦਾ ਵਾ। ਕਹਿੰਦੇ ਵਾ, ਕਿੱਦਾਂ ਦਾ ਲੱਗਾ ਜੂਸ ਫਿਰ?
ਪੂਰਾ ਲਾਲ ਲਾਲ
ਆ। ਤੇਰੀ। ਚਾਚਾ ਕਿੱਦਾਂ ਫਿਰ? ਓਕੇ ਆ? ਚਾਚਾ ਟੂ ਕਿੱਦਾਂ? ਰਾਜੂ ਭਾਜੀ ਓਕੇ ਆ? ਬਾਬਾ, ਤੈਨੂੰ ਤੇ ਅਜੇ ਮਿਲਿਆ ਨਹੀਂ ਮੇਰੇ ਵਾਂਗੂ। ਲੋ ਜੀ, ਅਸੀਂ ਰਹਿ ਗਏ ਬਸ, ਆਉਂਦਾ ਪਿਆ, ਬਣਨ ਡਿਆ ਵਾ। ਫੜੋ ਬਾਬਾ ਜੀ। ਲਿਆਓ ਜੀ, ਇਹ ਮੇਰਾ। ਇਹ ਆਹ ਚੈੱਕ ਕਰੋ ਮਿੱਤਰੋ, ਇਹ ਗਲਾਸ ਆ। ਫਿਰ ਓਕੇ ਰਿਪੋਰਟ। ਖਾ ਕੇ ਪੀਓ ਜਾਂ ਪੀ ਕੇ ਖਾਓ।
ਲਓ ਜੀ, ਵੀਰ ਹੋਣਾਂ ਦੀ ਲੋਕੇਸ਼ਨ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਨੇ ਆ। ਰਤਨ ਸਿੰਘ ਚੌਂਕ ਕਾਰਨਰ ਦੇ ਉੱਤੇ ਹੀ ਵੀਰ ਹੋਣਾਂ ਦੀ ਸ਼ਾਪ ਆ ਤੇ ਸ਼ਾਪ ਦਾ ਨਾਂ ਹੈਗਾ ਫਰੂਟ ਐਂਡ ਜੂਸ ਫਰੈਸ਼। ਇੱਕ ਵਾਰੀ ਮੇਰੇ ਸਾਰੇ ਵੀਰ ਦੁਕਾਨ ਤੇ ਇਹਨਾਂ ਦੀ ਤੇ ਵਿਜ਼ਿਟ ਜ਼ਰੂਰ ਕਰਿਓ ਜੀ।